ਅ, ਮਿੰਟੂ ਜੀ, ਇੱਕ ਖਬਰ ਹੋਰ ਟੋਲ ਪਲਾਜ਼ਿਆਂ ਵਾਲੀ ਆਪਾਂ ਅਕਸਰ ਕਰਦੇ ਰਹਿੰਦੇ ਹਾਂ, ਪਰ ਕਈ ਵਾਰੀ ਆਪਾਂ ਟੋਲ ਪਲਾਜ਼ਿਆਂ ਨਾਲ ਜੁੜੀਆਂ ਹੋਰ ਤਰ੍ਹਾਂ ਦੀਆਂ ਖਬਰਾਂ ਕਰਦੇ ਹਾਂ, ਇਹ ਥੋੜ੍ਹੀ ਹੋਰ ਹੈ। ਕਹਿੰਦੇ ਕਿ ਬਾਰਾਂ ਸੂਬਿਆਂ ਦੇ ਲਗਭਗ ਦੋ ਸੌ ਟੋਲ ਪਲਾਜ਼ੇ ਨੇ ਜਿਨ੍ਹਾਂ 'ਤੇ ਕਰੋੜਾਂ ਰੁਪਇਆਂ ਦਾ ਗਬਨ ਹੁੰਦਾ ਔਰ ਉੱਥੇ ਹੀ ਪੈਸੇ ਤੇ ਆਪਾਂ ਦੇਈ ਜਾਂਦੇ ਹਾਂ, ਪਰ ਉਹ ਕਿਹੜੇ ਗੋਝੇ 'ਚ ਪਾਉਂਦੇ ਆ ਉਹ ਪਤਾ ਨਹੀਂ ਲੱਗਦਾ। ਗੋਝੇ ਉਹਨਾਂ ਨੇ ਵੱਖਰੇ ਵੱਖਰੇ ਬਣਾ ਰੱਖੇ ਆ। ਇਹ ਕੀ ਮਸਲਾ ਹੈ ਜੀ?
ਕਾਹਦਾ ਜੀ? ਸੌਰੀ,
ਟੋਲ ਪਲਾਜ਼ਿਆਂ ਵਾਲਾ, ਟੋਲ ਪਲਾਜ਼ਿਆਂ ਵਾਲਾ ਕਹਿੰਦੇ ਬਾਰਾਂ ਸੂਬਿਆਂ ਦੇ ਦੋ ਸੌ ਲਗਭਗ ਟੋਲ ਪਲਾਜ਼ਿਆਂ 'ਤੇ।
ਉਹ ਉਹਦੇ ਵਿੱਚ ਪੰਜਾਬ ਦੇ ਵੀ ਦੋ ਨੇ ਸ਼ਾਇਦ, ਇੱਕ ਤੇ ਜੀਦੇ ਵਾਲਾ ਜਿਹੜਾ ਆ ਜਾਂਦਾ ਹੈ ਨਾ ਬਠਿੰਡਾ ਅੰਮ੍ਰਿਤਸਰ ਹਾਈਵੇ,
ਹੂੰ ਜੀ। ਹੂੰ ਹੂੰ
ਇਹ ਇਹਦਾ ਜੀਦੇ ਵਾਲਾ, ਇੱਕ ਕੋਈ ਹੋਰ ਆ,
ਜੀ। ਹੂੰ
ਦੋ ਪੰਜਾਬ ਦੇ ਵੀ ਸ਼ਾਮਲ ਆ ਇਹਦੇ 'ਚ ਸਭ। ਉਹ ਤੇ ਕਿਸੇ ਨੇ ਕਮਾਲ ਕੀਤੀ, ਅਲੋਕ ਨਾਂ ਦਾ ਕੋਈ ਸੌਫਟਵੇਅਰ ਇੰਜੀਨੀਅਰ ਹੈ, ਉਹ National Highway Authority of India ਵਾਸਤੇ ਸੌਫਟਵੇਅਰ ਤਿਆਰ ਕਰਦਾ ਸੀਗਾ।
ਜੀ। ਹੂੰ
ਭੇਤ ਭੂਤ ਪਾ ਲਿਆ ਉਹਨੇ ਸਾਰਾ।
ਜੀ।
ਉਹਨੇ ਮਤਲਬ ਕਿ ਐਸੀ ਸੈਟਿੰਗ ਕੀਤੀ ਕਿ ਵੈਸਾ ਹੀ ਇੱਕ ਸੌਫਟਵੇਅਰ ਤਿਆਰ ਕਰਕੇ ਚੜਾਤਾ।
ਹੂੰ ਜੀ।
ਹੁੰਦਾ ਕੀ ਹੈ ਕਿ ਕਈ ਗੱਡੀਆਂ ਜਿਨ੍ਹਾਂ ਦੇ ਕੋਲ ਫਾਸਟੈਗ ਨਹੀਂ ਹੈ,
ਹੂੰ ਹੂੰ
ਉਹਨਾਂ ਨੂੰ ਉਸ ਸੌਫਟਵੇਅਰ ਚੋਂ ਪਰਚੀ ਕੱਟ ਕੇ ਦੇ ਦਿੱਤੀ ਜਾਂਦੀ। ਹੁਣ ਦੇਖੋ ਤਰੀਕਾ ਕੀ ਆ।
ਹੂੰ
ਤਰੀਕਾ ਇਹ ਆ ਕਿ ਉਹਨੂੰ ਲਗਾ ਦਿੱਤਾ, ਪਰਚੀ ਆ ਗਈ, ਤੇ ਤੁਹਾਨੂੰ ਪਤਾ ਜਿਹਦੇ ਕੋਲ ਫਾਸਟੈਗ ਨਹੀਂ ਉਹਦੇ ਤੋਂ ਵਸੂਲਿਆ ਵੀ ਵੱਧ ਜਾਂਦਾ ਹੈ।
ਜੀ। ਵੱਧ ਜਾਂਦਾ ਬਿਲਕੁਲ।
ਤੇ ਕਮਾਲ ਦੀ ਗੱਲ ਹੈ ਕਿ ਜਿਹੜੀ ਐਂਟਰੀ ਆ ਉਹ ਪੰਜ ਪਰਸੈਂਟ ਜਾਂ ਦਸ ਪਰਸੈਂਟ ਉਹਦੇ ਚੋਂ ਜਿੰਨੀਆਂ ਗੱਡੀਆਂ ਲੰਘਾਈਆਂ
ਹੂੰ ਜੀ।
ਉਹ ਨਕਲੀ ਸੌਫਟਵੇਅਰ 'ਚ ਚਲੇ ਗਈਆਂ ਐਂਟਰੀਆਂ, ਪੈਸਾ ਵਸੂਲੀ, ਉੱਥੋਂ ਪਰਚੀ ਨਿਕਲ ਆਈ, ਪੰਜ ਦਸ ਪਰਸੈਂਟ ਅਸਲੀ 'ਚ ਚਲੇ ਜਾਂਦੀਆਂ ਸੀ ਵੀ ਉਧਰ ਵੀ ਲੱਗ ਹੀ ਆ ਜਾਏ।
ਹੂੰ ਹੂੰ ਜੀ। ਹੂੰ ਔਰ ਦੋਨੇ ਪਾਸੇ ਵਰਤ ਜਾਂਦੀ।
ਤਾਂ ਇਦਾਂ ਕਰਦੇ ਕਰਦੇ ਕਹਿੰਦੇ ਕਿ ਇਹ ਯੂਪੀ ਚੋਂ ਫੜਿਆ ਇਹਨੂੰ, ਯੂਪੀ ਦੀ ਜਿਹੜੀ ਏਟੀਐਸ ਹੈ ਸ਼ਾਇਦ ਉਸਨੇ ਫੜਿਆ ਤੇ ਸਾਰਾ ਭਾਂਡਾ ਉੱਥੋਂ ਭੱਜਾ।
ਜੀ।
ਉਹ ਤੋਂ ਬਾਅਦ ਇਹ ਸਾਰੀ ਲਿਸਟ ਨਿਕਲੀ ਕਿ ਬਈ ਇਹਨਾਂ ਨੇ ਆਹ ਕੀਤਾ, ਇਹਨਾਂ ਨੇ ਆਹ ਕੀਤਾ।
ਹੂੰ ਹੂੰ
ਹੁਣ ਇਹਦੇ ਵਿੱਚ ਅੱਗੇ ਜਾ ਕੇ ਕਈ ਸਟੇਟਾਂ ਦਾ ਨਾਂ ਜੁੜ ਗਿਆ ਕਿ ਦੋ ਇੱਥੇ ਆ ਜੀ, ਫਲਾਣੇ ਟੋਲ ਇੱਥੇ ਆ, ਫਲਾਣੇ ਟੋਲ ਇੱਥੇ ਆ।
ਹੂੰ ਉਹ ਬਾਰਾਂ ਸੂਬੇ ਕਹਿ ਰਹੇ ਨੇ ਤਾਂ ਬਾਰਾਂ ਬਹੁਤ ਹੋ ਗਏ।
ਹਾਂਜੀ, ਪਰ ਉਹਦੇ 'ਚ ਕੀ ਆ ਕਿ ਜਿਵੇਂ ਮੰਨ ਲਓ ਹੁਣ ਜਿਹੜੀਆਂ ਗੱਡੀਆਂ ਲੰਘਦੀਆਂ ਸੀ ਉਹਨੂੰ ਦਿਖਾ ਦਿੰਦੇ ਜੀ ਫ੍ਰੀ ਲੇਨ ਵਾਲੀ 'ਚ, ਠੀਕ ਹੈ ਜੀ, ਪੰਜ ਦਸ ਪਰਸੈਂਟ ਅਸਲੀ 'ਚ ਮਾਰ ਕੇ ਐਂਟਰੀ, ਬਾਕੀਆਂ ਦੀ ਜਿਹੜੀ ਵਸੂਲੀ ਸੀਗੀ ਉਹ ਇਹਨਾਂ ਸਾਰੇ ਜਿੰਨੇ ਤੁਸੀਂ ਦੱਸ ਰਹੇ ਹੋ ਗਿਣਤੀ ਦੇ ਕਿ ਇੰਨੇ ਟੋਲ ਪਲਾਜ਼ੇ ਸੀ, ਇੰਨੀਆਂ ਸਟੇਟਾਂ ਸੀਗੀਆਂ, ਉਹ ਸਾਰਾ ਪੈਸਾ ਜਿਹੜਾ ਉਹ ਖੁਰਦ-ਬੁਰਦ ਕਰ ਦਿੱਤਾ ਜਾਂਦਾ ਸੀਗਾ।
ਜੀ। ਹੂੰ ਹੂੰ ਜੀ। ਹੂੰ ਕਿਆ ਬਾਤ ਹੈ, ਕਿਆ ਦਿਮਾਗ ਲਾਉਂਦੇ ਲੋਕ ਹੈ।
ਹਾਂਜੀ, ਇਹਦੇ ਵਿੱਚ ਤੇ ਕਹਿੰਦੇ ਆ ਕਿ ਇਹ ਮਾਮਲਾ ਕਾਫੀ ਵੱਡਾ ਹੋ ਸਕਦਾ।
ਜੀ।
ਇਹਦੇ 'ਚ ਜਿਹੜਾ ਗਬਨ ਹੈ ਉਹ ਕਰੋੜਾਂ ਦਾ।
ਹੂੰ
ਹੁਣ ਕਿੰਨੇ ਕਰੋੜਾਂ ਦਾ ਆਪਾਂ ਕਹਿ ਨਹੀਂ ਸਕਦੇ ਵੀ ਹਰੇਕ ਟੋਲ ਪਲਾਜ਼ੇ ਤੇ ਡੇਲੀ ਇਹ ਜਿਹੜਾ ਸਕੈਮ ਹੈ ਉਸ ਤਰ੍ਹਾਂ ਅੰਜਾਮ ਦਿੱਤਾ ਜਾਂਦਾ ਸੀਗਾ।
ਹੂੰ ਉਹ ਡੇਲੀ ਕਿੰਨੀਆਂ ਗੱਡੀਆਂ ਲੰਘਦੀਆਂ ਨੇ, ਉਹਨਾਂ 'ਚ ਕੀ ਪਤਾ ਕਿੰਨੀਆਂ ਫ੍ਰੀ 'ਚ ਪਾ ਦਿੰਦੇ ਆ, ਕਿੰਨੀਆਂ ਕਰਦੇ।
ਹਾਂ, ਐਗਜ਼ੈਕਟ ਆਪਾਂ ਗਿਣਤੀ ਨਹੀਂ ਨਾ ਦੱਸ ਸਕਦੇ ਕਿ ਐਵਰੇਜ, ਕਿਉਂਕਿ ਵੱਖੋ ਵੱਖਰੀ ਐਵਰੇਜ ਹੁੰਦੀ ਹੈ ਟੋਲ ਪਲਾਜ਼ਾ ਦੀ।
ਜੀ। ਹੂੰ
ਜਿਵੇਂ ਹੁਣ ਜੀਦਾ ਵਾਲਾ ਸਰ, ਜੀਦੇ ਵਾਲਾ ਟੋਲ ਪਲਾਜ਼ਾ ਬਹੁਤ ਰੁੱਝਿਆ ਟੋਲ ਪਲਾਜ਼ਾ ਹੈ, ਕਿਉਂਕਿ ਇੱਧਰਲੀ ਸੜਕ ਜਿਹੜੀ ਬੰਦ ਸੀਗੀ ਮੁਕਤਸਰ ਵਾਲੀ, ਇਹ ਤਾਂ ਕਈ ਸਾਲਾਂ ਤੋਂ ਹੀ ਹੁਣ ਕਹਿ ਲਓ ਕਿ ਚੱਲਦੀ ਨਹੀਂ ਸੀਗੀ, ਤਾਂ ਸਾਰਾ ਟ੍ਰੈਫਿਕ ਜਿਹੜਾ ਸੀਗਾ ਇੱਧਰ ਨੂੰ ਜਾਣ ਵਾਲਾ ਅੰਮ੍ਰਿਤਸਰ ਨੂੰ ਖਾਸ ਤੌਰ ਤੇ ਜਾਣ ਵਾਲਾ ਜਾਂ ਗੁਰਦਾਸਪੁਰ ਨੂੰ ਜਾਂ ਇੱਧਰ ਨੂੰ ਜਾਣ ਵਾਲਾ, ਤਾਂ ਉਹ ਸਾਰਾ ਇੱਧਰ ਦੀ ਗੁਜ਼ਰਦਾ ਵਾ।
ਰੁੱਝਿਆ ਬਿਲਕੁਲ। ਹੂੰ ਆਹੋ ਸਹੀ ਗੱਲ ਹੈ। ਉਹ ਉੱਧਰ ਹੀ ਸੀ ਬਿਲਕੁਲ ਬਿਲਕੁਲ। ਹੂੰ। ਬਿਲਕੁਲ ਬਿਲਕੁਲ।
ਤਾਂ ਇਹ ਇਸ ਤਰ੍ਹਾਂ ਦੇ ਕਿੰਨੇ ਰੁੱਝੇ ਹੋਏ ਟੋਲ ਪਲਾਜ਼ੇ ਹੋਣਗੇ, ਤੁਸੀਂ ਦੇਖ ਸਕਦੇ ਹੋ।
ਹੂੰ।
ਤਾਂ ਉਹਨੇ ਇਸ ਤਰ੍ਹਾਂ ਬਹੁਤ ਵੱਡੀ ਕਹਿ ਲਓ ਕਿ ਗੇਮ ਜਿਹੜੀ ਉਹ ਲਾ ਦਿੱਤੀ।
ਹੂੰ ਹੂੰ ਬਿਲਕੁਲ ਬਿਲਕੁਲ ਜੀ। ਭੁੱਲਰ ਗੁਰਮੇਲ ਸਿੰਘ ਜੀ ਕਹਿ ਰਹੇ ਨੇ ਕਿ ਵੀਰਪਾਲ ਦੀ ਸਿਆਣਪ ਤਾਂ ਠੀਕ ਹੈ, ਪਰ ਕਹਿੰਦੇ ਰਾਜੇ ਨੂੰ ਕਿੰਨੀ ਕੁ ਸਿਆਣਪ ਹੈ, ਉਹ ਰਾਜੇ ਦੀ ਤੇ ਗੱਲ ਕੀਤੀ ਸੀ ਜੀ।
ਹੋ ਸਕਦਾ ਜੇ ਕਹਾਣੀਆਂ ਬਣੀਆਂ ਹੋਣ। ਸਾਨੂੰ ਇਹਨਾਂ ਚੀਜ਼ਾਂ 'ਚ ਪੈਣ ਦੀ ਥਾਂ ਤੇ ਨਾ ਇਹਨਾਂ ਚੀਜ਼ਾਂ ਤੋਂ ਸਿੱਖਣ ਦੀ ਲੋੜ ਹੁੰਦੀ ਹੈ।
ਹੂੰ। ਸਿੱਖਣ ਦੀ ਲੋੜ ਹੁੰਦੀ ਹੈ, ਇੱਕ ਉਦਾਹਰਨਾਂ ਹੁੰਦੀਆਂ ਨੇ।
ਜਿਹੜੀਆਂ ਦਾਦੀਆਂ ਨਾਨੀਆਂ ਕਹਾਣੀਆਂ ਸੁਣਾਉਂਦੀਆਂ ਸੀ ਸਾਨੂੰ, ਆ ਮੈਂ ਕਹਾਵਤਾਂ ਕੂਵਤਾਂ ਬਥੇਰੀਆਂ ਯਾਦ ਕੀਤੀਆਂ ਨੇ, ਉਹ ਕਿਹੜਾ ਆਪਾਂ ਕੋਈ ਪ੍ਰੈਕਟੀਕਲੀ ਉਹਨਾਂ ਤੋਂ ਪੁੱਛਦੇ ਸੀ ਕਿ ਸਰਟੀਫਾਈਡ ਹੈ?
ਹੂੰ। ਹੂੰ।
ਸਾਨੂੰ ਉਹ ਕਹਾਣੀ ਸੁਣਾ ਕੇ ਕੋਈ ਚੱਜ ਦੀ ਉਹਦੇ ਚੋਂ ਸਿੱਖਿਆ ਦੇ ਦਿੰਦੇ ਸਨ।
ਬਿਲਕੁਲ ਬਿਲਕੁਲ।
ਤਾਂ ਮਤਲਬ ਕਿ ਸਾਨੂੰ ਨਾ ਇਨ ਤਾਰਕਿਕ ਨਹੀਂ ਬਣਨਾ ਚਾਹੀਦਾ। ਹੋ ਸਕਦਾ ਕਰੈਕਟਰ ਹੀ ਜਿਹੜੇ ਉਹ ਇਦਾਂ ਮਤਲਬ ਕਿ ਮਿਥਿਹਾਸ ਹੋਣ, ਤਾਂ ਗੱਲ ਇਹ ਕਿ ਉਹਦੇ ਚੋਂ ਚੰਗੀ ਚੀਜ਼ ਦੇਖੋ ਯਾਰ, ਬੰਦੇ ਨੇ ਦੱਸ ਦਿੱਤਾ ਤੁਹਾਨੂੰ।
ਹੂੰ, ਘੜੇ ਜਾਂਦੇ ਆ ਜਾਂ ਜੀ ਜੀ। ਹੂੰ।
ਇਸ ਤਰ੍ਹਾਂ ਦੀਆਂ ਹਜ਼ਾਰਾਂ ਕਹਾਣੀਆਂ ਨੇ।
ਬਸ ਇੱਕ ਉਹ ਆਖਰੀ ਸ਼ਬਦ ਨਹੀਂ ਹੁੰਦਾ ਕਹਾਣੀ ਦੇ, ਸਿੱਟਾ ਤੇ ਸਿੱਟੇ ਤੇ ਜਾਓ, ਬਸ ਬਾਕੀ ਛੱਡੋ।
ਹਾਂ ਬਸ ਉਹ ਉਹ ਮੈਂ ਉਹੀ ਕਹਿੰਦਾ ਕਿ ਬੰਦੇ ਦੀਆਂ ਬੁਰਾਈਆਂ ਜਿਹੜੀਆਂ ਉਹ ਤਾਂ ਬਈ ਸਾਰੇ ਜੱਗ 'ਚ ਬਦਨਾਮ ਹੁੰਦੀਆਂ, ਤੇ ਬਦਨਾਮ ਬੰਦੇ 'ਚ ਵੀ ਜੇ ਕੋਈ ਕੁਆਲਿਟੀ ਹੈਗੀ ਉਹਦੇ ਤੋਂ ਦੇਖ ਲਓ, ਸਿੱਖਿਆ ਲੈ ਲਓ ਕਿ ਤੁਹਾਡੇ ਕੰਮ ਆ ਸਕਦੀ ਹੈ।
ਜੀ। ਹੂੰ। ਜੀ, ਸਿੱਖਿਆ ਲੈ ਲਓ। ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਮਿੰਟੂ ਜੀ, ਖੈਰ ਇੱਕ ਖਬਰ ਹੋਰ ਉਹ ਵੀ ਆ, ਇੱਕ ਮਿੱਤਰ ਕਹਿ ਰਹੇ ਨੇ ਕਿ ਪੰਜਾਬ ਦੇ ਹਾਲਾਤ ਬਹੁਤੇ ਠੀਕ ਨਹੀਂ ਲੱਗ ਰਹੇ।